ਢੀਂਡਸਾ ਪਰਿਵਾਰ ਦੀ ਸਟੇਟਮੈਂਟ ਆਉਂਦੀ ਆ, ਕਹਿੰਦੇ ਮੈਂ ਅਕਾਲੀ ਹਾਂ, ਅਕਾਲੀ ਸੀ ਤੇ ਅਕਾਲੀ ਰਹਾਂਗਾ। ਹਾਲਾਂਕਿ
ਸੁਖਦੇਵ ਸਿੰਘ ਢੀਂਡਸਾ ਦਾ ਤੁਸੀਂ ਪਹਿਲਾ ਪ੍ਰਤੀਕਰਮ ਸੁਣਿਆ ਹੋਊਗਾ, ਜਿਸ ਦਿਨ ਟਿਕਟ ਅਨਾਉਂਸ ਹੋਈ ਸੀ ਤਾਂ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਸ਼ਾਇਦ ਸਾਨੂੰ ਇਹ ਲੱਗਦਾ ਮਹਿਸੂਸ ਹੋ ਰਿਹਾ ਕਿ ਇਹ ਕਿਸੇ ਸਮਝੌਤੇ ਦੇ ਤਹਿਤ ਜਿਹੜਾ ਹੈਗਾ ਸਾਨੂੰ ਸੀਟ ਨਹੀਂ ਦਿੱਤੀ ਗਈ, ਸ਼ਾਇਦ ਆਪਣੀ ਵਾਈਫ ਨੂੰ ਜਿਤਾਉਣ ਦੇ ਲਈ ਇਹ ਟਿਕਟ ਦਿੱਤੀ ਗਈ ਹੈ। ਉਹਨਾਂ ਦੇ ਜ਼ੁਬਾਨ ਤੋਂ ਇਹ ਸ਼ਬਦ ਆਉਣਾ, ਸਮਝੌਤਾ ਸ਼ਬਦ ਆਉਣਾ, ਆਪਣੀ ਵਾਈਫ ਨੂੰ ਜਿਤਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਅਜਿਹਾ ਕਰ ਸਕਦੇ ਨੇ, ਤਾਂ ਇਹਦੇ ਸਿਆਸਤ ਅਕਾਲੀ ਔਰ ਪੰਥਕ ਸਿਆਸਤ ਦੇ ਵਿੱਚ ਆਪਣੇ ਆਪ ਦੇ ਵਿੱਚ ਵੱਡੇ ਮਾਇਨੇ ਨੇ। ਔਰ
ਪਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਘਰ ਵਾਪਸੀ ਕੀਤੀ ਜਦੋਂ, ਉਦੋਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਮਿਲ ਕੇ ਪੰਥ ਨੂੰ ਬਚਾਉਣ ਦੇ ਲਈ ਉਪਰਾਲਾ ਕਰਾਂਗੇ, ਅਸੀਂ ਪੰਥ ਦੇ ਲਈ ਲੜਾਈ ਲੜਾਂਗੇ।
ਪੂਰਾ ਜਦੋਂ ਬੀਬੀ ਜਗੀਰ ਕੌਰ ਸ਼ਾਮਲ ਹੋਏ ਸੀ ਤਾਂ ਉਹਨਾਂ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਗੱਲ ਕਹੀ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਧੜੇ ਦੇ ਵਿੱਚ ਸ਼ਾਮਲ ਕਰ ਰਹੇ ਹਾਂ। ਉਹਨਾਂ ਨੇ ਕਦੇ ਨਹੀਂ ਕਿਹਾ ਸੀ ਕਿ ਅਸੀਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਘਰ ਬੁਲਾ ਕੇ ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਵੱਲੋਂ ਸਿਆਸਤ ਦੇ ਵਿੱਚ ਕਹਿੰਦੇ ਆ ਨਾ ਕਿ ਭਿਉਂ ਭਿਉਂ ਕੇ ਜਿਹੜੀਆਂ ਗੱਲਾਂ ਕਰ ਦਿੱਤੀਆਂ ਗਈਆਂ, ਸ਼ਾਇਦ ਉਹ ਸ਼ਬਦ ਤਾਂ ਪੂਰਾ ਨਾ ਵਰਤ ਗਏ। ਉਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਨਾਰਾਜ਼ਗੀ ਨਹੀਂ, ਉਹਨਾਂ ਦੀ ਸਿੱਧੇ ਤੌਰ ਤੇ ਅੱਜ ਸੁਖਬੀਰ ਸਿੰਘ ਬਾਦਲ ਦੇ ਕੰਮ ਕਰਨ ਦੇ ਤਰੀਕੇ ਦੇ ਉੱਤੇ ਨਾਰਾਜ਼ਗੀ ਹੈ।
ਦੇਖੀਏ, ਉਹੀ ਢੀਂਡਸਾ ਸੀਗੇ ਜਿਹੜੇ ਕਹਿੰਦੇ ਸੀ ਮੈਂ ਕਦੇ ਵੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਜਿਹੜਾ ਪਾਰਟੀ ਦੇ ਵਿੱਚ ਨਹੀਂ ਕੰਮ ਕਰਾਂਗਾ। ਉਹ ਤਾਂ ਪਹਿਲਾਂ ਹੀ ਨਾਰਾਜ਼ ਰਹਿੰਦੇ ਨੇ ਸੁਖਬੀਰ ਬਾਦਲ ਤੋਂ ਤਾਂ।
ਅਜਿਹੇ ਦੇ ਵਿੱਚ ਜਿਸ ਨੂੰ ਉਂਗਲ ਫੜ ਕੇ ਤੋਰਿਆ ਹੋਵੇ, ਉਹਦੀ ਪ੍ਰਧਾਨਗੀ ਦੇ ਜਾਂ ਉਸਦੇ ਪ੍ਰਧਾਨਗੀ ਦੇ ਹੇਠ ਹੋਣ ਵਾਲੇ ਫੈਸਲੇ ਜਾਂ ਪ੍ਰਧਾਨ ਵੱਲੋਂ ਥੋਪੇ ਗਏ ਫੈਸਲੇ ਕਈ ਹੁੰਦੇ ਨੇ, ਉਹਨਾਂ ਨੂੰ ਕਿਵੇਂ ਐਕਸੈਪਟ ਹੋਵੇ?
To the point show ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਇਸ ਸ਼ੋਅ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਚਰਚਾ ਕਰਨ ਦੇ ਲਈ ਰਮਨਦੀਪ ਸ਼ਰਮਾ ਮੇਰੇ ਸਾਥੀ ਮੌਜੂਦ ਨੇ। ਰਮਨ, ਢੀਂਡਸਾ ਪਰਿਵਾਰ ਦੀ ਸਟੇਟਮੈਂਟ ਆਉਂਦੀ ਆ, ਕਹਿੰਦੇ ਮੈਂ ਅਕਾਲੀ ਹਾਂ, ਅਕਾਲੀ ਸੀ ਤੇ ਅਕਾਲੀ ਰਹਾਂਗਾ। ਹਾਲਾਂਕਿ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਢੀਂਡਸਾ ਪਰਿਵਾਰ ਭਾਜਪਾ ਸ਼ਾਮਲ ਹੋ ਸਕਦਾ। ਅਕਾਲੀ ਲੀਡਰ ਦਾ ਵੀ ਇੱਕ ਦਾ ਬਿਆਨ ਆਇਆ, ਹਾਲਾਂਕਿ ਉਹਨਾਂ ਨੇ ਨਾਮ ਤਾਂ ਨਹੀਂ ਲਿਆ, ਪਰ ਉਹਨਾਂ ਨੇ ਕਹਿ ਦਈਏ ਇੱਕ ਗੱਲਾਂ ਗੱਲਾਂ ਦੇ ਵਿੱਚ ਗੱਲ ਕਹਿ ਦਿੱਤੀ ਕਿ ਜਿਹੜਾ ਕੋਈ ਜਾਣਾ ਚਾਹੁੰਦਾ ਜਾ ਸਕਦਾ ਗਾ।
ਬਿਲਕੁਲ, ਕਿਉਂਕਿ ਇਸ ਵੇਲੇ ਅਕਾਲੀ ਦਲ ਦੀ ਇੰਟਰਨਲ ਪੋਲਿਟਿਕਸ ਜਿਹੜੀ ਹੈਗੀ ਬਿਟਵੀਨ ਦੀ ਪਾਰਟੀ ਜਿਹੜੀ ਹੈਗੀ ਆ, ਉਹਨੂੰ ਸਮਝਣ ਔਰ ਉਸ ਦੇ ਵਿੱਚ ਜੋ ਕੁਝ ਹੋ ਰਿਹਾ ਉਹਨੂੰ ਜੋ ਦਿਖਾਵੇ ਦੇ ਤੌਰ ਤੇ ਅਕਾਲੀ ਦਲ ਪੇਸ਼ ਕਰ ਰਿਹਾ, ਦੋਨਾਂ ਦੇ ਵਿੱਚ ਬੜਾ ਜ਼ਮੀਨ ਆਸਮਾਨ ਦਾ ਜਿਹੜਾ ਹੈਗਾ ਉਹ ਅੰਤਰ ਹੈਗਾ। ਔਰ ਸੁਖਦੇਵ ਸਿੰਘ ਢੀਂਡਸਾ ਦਾ ਤੁਸੀਂ ਪਹਿਲਾ ਪ੍ਰਤੀਕਰਮ ਸੁਣਿਆ ਹੋਊਗਾ, ਜਿਸ ਦਿਨ ਟਿਕਟ ਅਨਾਉਂਸ ਹੋਈ ਸੀ ਇਕਬਾਲ ਸਿੰਘ ਝੁੰਦਾਂ ਦੀ ਸੰਗਰੂਰ ਤੋਂ, ਤਾਂ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਸ਼ਾਇਦ ਸਾਨੂੰ ਇਹ ਲੱਗਦਾ ਮਹਿਸੂਸ ਹੋ ਰਿਹਾ ਕਿ ਇਹ ਕਿਸੇ ਸਮਝੌਤੇ ਦੇ ਤਹਿਤ ਜਿਹੜਾ ਹੈਗਾ ਸਾਨੂੰ ਸੀਟ ਨਹੀਂ ਦਿੱਤੀ ਗਈ, ਸ਼ਾਇਦ ਆਪਣੀ ਵਾਈਫ ਨੂੰ ਜਿਤਾਉਣ ਦੇ ਲਈ ਇਹ ਟਿਕਟ ਦਿੱਤੀ ਗਈ ਹੈ। ਤਾਂ ਦੂਜੀ ਉਹਨਾਂ ਨਾਲ ਹੀ ਕਿਹਾ ਸੀ ਕਿ ਸਾਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਗਿਆ ਸੀ। ਤਾਂ ਇਸ ਦੇ ਦੋ ਵੱਡੇ ਅਰਥ ਨੇ। ਸਮਝੌਤਾ ਸ਼ਬਦ ਉਹਨਾਂ ਨੇ ਵਰਤਿਆ, ਆਪਣੀ ਨੂੰ ਵਾਈਫ ਨੂੰ ਜਿਤਾਉਣ ਦੇ ਲਈ ਸਾਡੀ ਟਿਕਟ ਕੱਟੀ ਗਈ ਹੈ ਔਰ ਸਾਨੂੰ ਭਰੋਸੇ 'ਚ ਨਹੀਂ ਲਿਆ ਗਿਆ। ਤਾਂ ਇਹ ਤਿੰਨ ਚੀਜ਼ਾਂ ਨੂੰ ਅਸੀਂ ਜੇਕਰ ਵੱਖਰੇ ਵੱਖਰੇ ਤੌਰ ਤੇ ਡਿਫਾਈਨ ਕਰੀਏ ਤਾਂ ਸਿੱਧੇ ਤੌਰ ਤੇ ਸੁਖਦੇਵ ਸਿੰਘ ਢੀਂਡਸਾ ਬੜੇ ਤਜਰਬੇਕਾਰ ਨੇਤਾ ਨੇ। ਉਹਨਾਂ ਦੇ ਜ਼ੁਬਾਨ ਤੋਂ ਇਹ ਸ਼ਬਦ ਆਉਣਾ, ਸਮਝੌਤਾ ਸ਼ਬਦ ਆਉਣਾ, ਆਪਣੀ ਵਾਈਫ ਨੂੰ ਜਿਤਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਅਜਿਹਾ ਕਰ ਸਕਦੇ ਨੇ, ਤਾਂ ਇਹਦੇ ਸਿਆਸਤ ਅਕਾਲੀ ਔਰ ਪੰਥਕ ਸਿਆਸਤ ਦੇ ਵਿੱਚ ਆਪਣੇ ਆਪ ਦੇ ਵਿੱਚ ਵੱਡੇ ਮਾਇਨੇ ਨੇ। ਔਰ ਸੁਖਦੇਵ ਸਿੰਘ ਢੀਂਡਸਾ, ਢੀਂਡਸਾ ਪਰਿਵਾਰ, ਢੀਂਡਸਾ ਧੜਾ ਕਹਿ ਲਈਏ, ਤਾਂ ਉਹਦੀ ਨਾਰਾਜ਼ਗੀ ਅਕਾਲੀ ਦਲ ਦੇ ਵਿੱਚ ਕਿਸ ਤਰੀਕੇ ਦੀ ਰਹੇਗੀ, ਇਹ ਵੇਖਣਾ ਵੀ ਬਹੁਤ ਅਹਿਮ ਰਹੇਗਾ।
ਪਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਘਰ ਵਾਪਸੀ ਕੀਤੀ ਜਦੋਂ, ਉਦੋਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਮਿਲ ਕੇ ਪੰਥ ਨੂੰ ਬਚਾਉਣ ਦੇ ਲਈ ਉਪਰਾਲਾ ਕਰਾਂਗੇ, ਅਸੀਂ ਪੰਥ ਦੇ ਲਈ ਲੜਾਈ ਲੜਾਂਗੇ।
ਜੀ
ਪਰ ਅੱਜ ਫੇਰ ਉਹ ਨਾਰਾਜ਼ਗੀ ਦਾ ਦੌਰ ਜਿਵੇਂ ਪਹਿਲਾਂ ਚੱਲਦਾ ਸੀ, ਉਹ ਦੁਬਾਰੇ ਉਹ ਚੀਜ਼ਾਂ ਹੋਣ ਲੱਗ ਗਈਆਂ। ਹਾਲਾਂਕਿ ਉਹਨਾਂ ਦੀਆਂ ਆਪਦੀਆਂ ਸਟੇਟਮੈਂਟਸ ਵੀ ਨੇ, ਉਹ ਕਹਿੰਦੇ ਵੀ ਅਸੀਂ ਚੋਣਾਂ ਨਹੀਂ ਲੜਨਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਚੋਣ ਲੜੀਏ, ਸਾਡਾ ਕੋਈ ਵੀ ਪਰਿਵਾਰਕ ਮੈਂਬਰ ਨਹੀਂ ਚਾਹੁੰਦਾ ਗਾ। ਪਰ ਅੱਜ ਇਸ ਤਰੀਕੇ ਦੀਆਂ ਸਟੇਟਮੈਂਟਸ ਦਾ ਆਉਣਾ ਇਹ ਕਿਤੇ ਨਾ ਕਿਤੇ ਪਾਰਟੀ ਲਈ ਨੁਕਸਾਨਦਾਇਕ ਹੋ ਸਕਦਾ।
ਨਹੀਂ, ਪਾਰਟੀ ਲਈ ਤਾਂ ਕੋਈ ਵੀ ਜਿਹੜੀ ਪਾਰਟੀ ਅਕ੍ਰੋਸ ਦੀ ਪਾਰਟੀ ਲਾਈਨ ਜਿਹੜੀ ਹੈਗੀ ਸਟੇਟਮੈਂਟ ਹੋਵੇ, ਉਹਦਾ ਹਮੇਸ਼ਾ ਨੁਕਸਾਨ ਹੀ ਹੁੰਦਾ, ਚਾਹੇ ਛੋਟਾ ਲੀਡਰ ਦੇਵੇ ਚਾਹੇ ਵੱਡਾ ਲੀਡਰ ਦੇਵੇ। ਪਰ ਜਿਸ ਸਮੇਂ ਉਹ ਪਾਰਟੀ ਛੱਡ ਕੇ ਗਏ ਸੀ, ਉਸ ਸਮੇਂ ਦੇ ਹਾਲਾਤ ਤੇ ਤਾਜ਼ਾ ਹਾਲਾਤਾਂ ਦੇ ਵਿੱਚ ਫਰਕ ਬਹੁਤ ਵੱਡਾ। ਉਸ ਸਮੇਂ ਪਾਰਟੀ 2022 ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀ ਹੈਗੀ ਇਹਨਾਂ ਨੇ ਅਸਤੀਫਾ ਦਿੱਤਾ ਸੀ, ਵੱਖਰੇ ਹੋ ਕੇ ਜਿਹੜੀ 2022 ਦੀਆਂ ਚੋਣਾਂ ਲੜੀਆਂ ਸੀ, ਤਾਂ ਤੁਹਾਨੂੰ ਯਾਦ ਹੋਊਗਾ ਕਿ ਬਹੁਤ ਵੱਡਾ ਡੈਂਟ ਜਿਹੜਾ ਹੈਗਾ, ਸਿਆਸੀ ਡੈਂਟ ਜਿਹੜਾ ਹੈਗਾ 2022 ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਤਾਂ ਇਸ ਤੋਂ ਬਾਅਦ 2022 ਦੇ ਵਿੱਚ ਅਕਾਲੀ ਦਲ ਮਹਿਜ਼ 3 ਸੀਟਾਂ ਤੇ ਸਿਮਟ ਕੇ ਰਹਿ ਗਿਆ। ਤਾਂ ਅੱਜ ਜਦੋਂ ਅਕਾਲੀ ਦਲ ਦੇ ਵਿੱਚ ਇਹਨਾਂ ਵੱਲੋਂ ਵਾਪਸੀ ਕੀਤੀ ਗਈ ਸੀ ਬੀਤੇ ਦਿਨਾਂ ਦੇ ਵਿੱਚ, ਉਸ ਸਮੇਂ ਬੀਬੀ ਜਗੀਰ ਕੌਰ ਵੱਲੋਂ ਵੀ ਵਾਪਸੀ ਕੀਤੀ ਗਈ ਸੀ। ਇੱਕ ਇਹ ਚੱਲਿਆ ਸੀ ਕਿ ਮਾਫੀ ਸੁਖਬੀਰ ਸਿੰਘ ਬਾਦਲ ਨੇ ਜਦੋਂ ਮੰਗੀ, ਇਸ ਤੋਂ ਬਾਅਦ ਸ਼ਾਇਦ ਜਿਹੜਾ ਹੈਗਾ ਘਰ ਵਾਪਸੀ ਦਾ ਦੌਰ ਚੱਲਿਆ। ਪਰ ਹੁਣ ਦੀ ਨਾਰਾਜ਼ਗੀ ਉਹ ਸਿਆਸੀ ਨਾਰਾਜ਼ਗੀ ਨਹੀਂ ਹੈਗੀ, ਉਹ ਵਿਅਕਤੀਗਤ ਨਾਰਾਜ਼ਗੀ ਹੈ। ਸਾਨੂੰ ਇਸ ਗੱਲ ਨੂੰ ਸਮਝਣਾ ਪਵੇਗਾ। ਉਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਨਾਰਾਜ਼ਗੀ ਨਹੀਂ, ਉਹਨਾਂ ਦੀ ਸਿੱਧੇ ਤੌਰ ਤੇ ਅੱਜ ਸੁਖਬੀਰ ਸਿੰਘ ਬਾਦਲ ਦੇ ਕੰਮ ਕਰਨ ਦੇ ਤਰੀਕੇ ਦੇ ਉੱਤੇ ਨਾਰਾਜ਼ਗੀ ਹੈ, ਕਿਉਂਕਿ ਉਹਨਾਂ ਨੇ ਜੋ ਕਿਹਾ ਸੀ ਕਿ ਇਕਬਾਲ ਸਿੰਘ ਝੁੰਦਾ ਨਾਲ ਗੱਲ ਕਰਨ ਦੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇਕਬਾਲ ਸਿੰਘ ਝੁੰਦਾ ਨੂੰ ਕਿਤੇ ਹੋਰ ਐਡਜਸਟ ਕੀਤਾ ਜਾਵੇਗਾ, ਸਾਡੇ ਨਾਲ ਜਿਹੜਾ ਹੈਗਾ ਛਲ ਕਪਟ ਹੋਇਆ ਸੀ ਤੇ ਤੌਰ ਤੇ ਕਹਿ ਲਈਏ ਤਾਂ ਇਸ ਤਰੀਕੇ ਦੀ ਸਟੇਟਮੈਂਟ ਅਸੀਂ ਉਸ ਨੂੰ ਮੰਨ ਸਕਦੇ ਹਾਂ। ਤਾਂ ਸੁਖਦੇਵ ਸਿੰਘ ਢੀਂਡਸਾ ਪੰਜਾਬ ਦੀ,
ਸੁਖਬੀਰ ਬਾਦਲ ਨਾਲ ਤਾਂ ਪਹਿਲਾਂ ਹੀ ਜਿਹੜੇ ਸਹਿਮਤ ਨਹੀਂ ਹੁੰਦੇ ਸੀ, ਪਹਿਲਾਂ ਵੀ ਜਦੋਂ ਉਹਨਾਂ ਨੇ ਕਿਹਾ ਸੀ, ਇੱਕ ਸਟੇਟਮੈਂਟ ਉਹਨਾਂ ਦੀ ਬੜੀ ਅੱਜ ਵੀ ਚੱਲਦੀ ਆ, ਜਦੋਂ ਦੁਬਾਰੇ ਘਰ ਵਾਪਸੀ ਕਰਦੇ ਉਦੋਂ ਵੀ ਉਹ ਸਟੇਟਮੈਂਟ ਉਹਨਾਂ ਦੀ ਲਿਆਂਦੀ ਗਈ, ਕੱਢੀ ਗਈ, ਪੱਤਰਕਾਰ ਨੇ ਸਵਾਲ ਕੀਤੇ ਕਿ ਉਹੀ ਢੀਂਡਸਾ ਸੀਗੇ ਜਿਹੜੇ ਕਹਿੰਦੇ ਸੀ ਮੈਂ ਕਦੇ ਵੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਜਿਹੜਾ ਪਾਰਟੀ ਦੇ ਵਿੱਚ ਨਹੀਂ ਕੰਮ ਕਰਾਂਗਾ। ਉਹ ਤਾਂ ਪਹਿਲਾਂ ਹੀ ਨਾਰਾਜ਼ ਰਹਿੰਦੇ ਨੇ ਸੁਖਬੀਰ ਬਾਦਲ ਤੋਂ ਤਾਂ।
ਦੇਖੋ, ਸੁਖਦੇਵ ਸਿੰਘ ਢੀਂਡਸਾ ਦਾ ਆਪਣਾ ਸਿਆਸੀ ਕੱਦ ਹੈਗਾ। 1996 ਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣੀ ਪਹਿਲੀ ਚੋਣ ਲੜਦੇ ਨੇ, ਫਰੀਦਕੋਟ ਤੋਂ ਲੜਦੇ ਨੇ, ਔਰ ਉਹਨਾਂ ਦੇ ਮੁਕਾਬਲੇ ਸੁਖਦੇਵ ਸਿੰਘ ਢੀਂਡਸਾ ਨੈਸ਼ਨਲ ਪੋਲਿਟਿਕਸ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡਾ ਕੱਦ ਰੱਖਦੇ ਨੇ, ਸਿਆਸਤ ਨੂੰ ਸਮਝਦੇ ਨੇ। ਅਜਿਹੇ ਦੇ ਵਿੱਚ ਜਿਸ ਨੂੰ ਉਂਗਲ ਫੜ ਕੇ ਤੋਰਿਆ ਹੋਵੇ, ਉਹਦੀ ਪ੍ਰਧਾਨਗੀ ਦੇ ਜਾਂ ਉਸਦੇ ਪ੍ਰਧਾਨਗੀ ਦੇ ਹੇਠ ਹੋਣ ਵਾਲੇ ਫੈਸਲੇ ਜਾਂ ਪ੍ਰਧਾਨ ਵੱਲੋਂ ਥੋਪੇ ਗਏ ਫੈਸਲੇ ਕਈ ਹੁੰਦੇ ਨੇ, ਉਹਨਾਂ ਨੂੰ ਕਿਵੇਂ ਅਸੈਪਟ ਹੋਵੇ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਧੜਾ ਹੈਗਾ। ਔਰ ਖਾਸ ਤੌਰ ਤੇ ਉਸ ਵੇਲੇ ਜਦੋਂ ਬਹੁਤ ਸਾਰੇ ਲੀਡਰ ਛੱਡ ਕੇ ਗਏ ਸੀ। ਤੁਸੀਂ ਸੇਖਵਾਂ ਪਰਿਵਾਰ ਦੀ ਗੱਲ ਕਰ ਲਓ, ਤੁਸੀਂ ਬ੍ਰਹਮਪੁਰਾ ਪਰਿਵਾਰ ਦੀ ਗੱਲ ਕਰ ਲਓ, ਤੁਸੀਂ ਬੀਬੀ ਜਗੀਰ ਕੌਰ ਦਾ ਗੱਲ ਕਰ ਲਓ, ਤੇ ਹੁਣ ਤਾਜ਼ਾ ਨਾਰਾਜ਼ਗੀ ਸਿਕੰਦਰ ਸਿੰਘ ਮਲੂਕਾ ਪਰਿਵਾਰ ਦੀ ਆ।
ਹੂੰ
ਅਕਾਲੀ ਦਲ ਲਈ ਚੁਣੌਤੀਆਂ ਢੀਂਡਸਾ ਪਰਿਵਾਰ ਨਹੀਂ, ਮਲੂਕਾ ਪਰਿਵਾਰ ਬੈਠੇ। ਬੀਬੀ ਜਗੀਰ ਕੌਰ ਨੇ, ਤੁਹਾਨੂੰ ਯਾਦ ਹੋਵੇਗਾ ਸ਼ਾਇਦ ਇਹ, ਜੇ ਤੁਸੀਂ ਉਹ ਪੂਰਾ ਜਦੋਂ ਬੀਬੀ ਜਗੀਰ ਕੌਰ ਸ਼ਾਮਲ ਹੋਏ ਸੀ ਤਾਂ ਉਹਨਾਂ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਗੱਲ ਕਹੀ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਧੜੇ ਦੇ ਵਿੱਚ ਸ਼ਾਮਲ ਕਰ ਰਹੇ ਹਾਂ।
ਹੂੰ
ਉਹਨਾਂ ਨੇ ਕਦੇ ਨਹੀਂ ਕਿਹਾ ਸੀ ਕਿ ਅਸੀਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਘਰ ਬੁਲਾ ਕੇ ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਵੱਲੋਂ ਸਿਆਸਤ ਦੇ ਵਿੱਚ ਕਹਿੰਦੇ ਆ ਨਾ ਕਿ ਭਿਉਂ ਭਿਉਂ ਕੇ ਜਿਹੜੀਆਂ ਗੱਲਾਂ ਕਰ ਦਿੱਤੀਆਂ ਗਈਆਂ, ਸ਼ਾਇਦ ਉਹ ਸ਼ਬਦ ਤਾਂ ਪੂਰਾ ਨਾ ਵਰਤ ਗਏ, ਸਹੀ ਨਹੀਂ ਹੋਵੇਗਾ ਸਾਡੇ ਤੌਰ ਤੇ ਬੋਲੇ ਗਏ ਸ਼ਬਦ, ਪਰ ਬਿਟਵੀਨ ਦੀ ਪਾਰਟੀ ਜੋ ਕੁਝ ਹੋ ਰਿਹਾ, ਜੋ ਕੁਝ ਅੱਜ ਅਕਾਲੀ ਦਲ ਦੇ ਸਾਹਮਣੇ ਹੈਗਾ, ਅਕਾਲੀ ਦਲ ਦੇ ਲਈ ਚੁਣੌਤੀ ਸਭ ਤੋਂ ਵੱਡੀ ਇਹ ਹੈਗੀ ਹੈ ਕਿ ਜੇਕਰ 2024 ਦੇ ਵਿੱਚ ਅਕਾਲੀ ਦਲ ਹਾਸ਼ੀਏ ਤੇ ਚਲਾ ਜਾਂਦਾ, ਅਕਾਲੀ ਦਲ 2 ਜਾਂ 3 ਸੀਟਾਂ ਨਹੀਂ ਜਿੱਤਦਾ, ਫਿਰ ਅਕਾਲੀ ਦਲ ਦੀ ਮੁੜ ਜਿਹੜੀ ਹੈਗਾ ਝੁੰਦਾ ਕਮੇਟੀ ਦੀ ਜਿਹੜੀ ਸਿਫਾਰਸ਼ੀ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ, ਇੱਕ ਕਮੇਟੀ ਰਿਪੋਰਟ ਤਿਆਰ ਕੀਤੀ ਗਈ ਆ, ਉਸ ਨੂੰ ਜਨਤਕ ਕਰਨ ਦੀਆਂ ਮੰਗਾਂ ਵੀ ਉੱਠਣਗੀਆਂ, ਪ੍ਰਧਾਨਗੀ ਤੇ ਸਵਾਲ ਵੀ ਉੱਠਣਗੇ।
ਹੂੰ ਹੂੰ
ਖਾਸ ਤੌਰ ਤੇ ਜਿਹੜਾ ਪ੍ਰਧਾਨ, ਆਮ ਤੌਰ ਤੇ ਅਕਾਲੀ ਦਲ ਦੀ ਲੀਡਰਸ਼ਿਪ ਕਹਿੰਦੀ ਹੈ ਕਿ ਪ੍ਰਧਾਨ ਸਾਹਿਬ ਨੇ ਇੱਕ ਔਰਾ ਸੈੱਟ ਕਰ ਲਿਆ, ਉਸ ਔਰੇ ਨੂੰ ਵੀ ਲੈ ਕੇ ਜਿਹੜੇ ਕਿ ਸਵਾਲ ਉੱਠਣਗੇ। ਔਰ ਪ੍ਰਧਾਨਗੀ ਇਸ ਵੇਲੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਆ, ਉਹ ਕੰਡਿਆਂ ਦੀ ਸੇਜ ਤੇ ਬੈਠੀ ਹੋਈ ਹੈ। ਜੇਕਰ ਇਸ ਵਾਰ ਜਿਹੜਾ ਤੁਸੀਂ ਭਗਵੰਤ ਮਾਨ ਸਾਹਿਬ ਦਾ ਬਿਆਨ ਸੁਣਿਆ ਹੋਊਗਾ ਕਿ ਇੱਕ ਹਾਰ ਹੋਰ ਪਾ ਦਿਓ, ਸਿੱਧੇ ਤੌਰ ਤੇ ਉਹਨਾਂ ਨੇ ਹਰਸਿਮਰਤ ਕੌਰ ਦੇ ਲਈ ਕਿਹਾ ਸੀ ਕਿ 2022 ਦੇ ਵਿੱਚ ਜਲਾਲਾਬਾਦ ਲੰਬੀ ਹਾਰੇ ਨੇ, ਜੇਕਰ ਹਾਰ ਜਾਂਦੇ ਨੇ ਤਾਂ ਬਾਦਲ ਪਰਿਵਾਰ ਦੇ ਲਈ ਸ਼ਾਇਦ ਅਗਲਾ ਸਿਆਸੀ ਜਿਹੜਾ ਹੈਗਾ ਪੜਾਅ ਬਹੁਤ ਔਖਾ ਹੋਵੇਗਾ।
ਬਿਲਕੁਲ। ਹੂੰ
ਇਸ ਤੋਂ ਪਹਿਲਾਂ ਦੇਖਿਆ ਹੋਵੇਗਾ ਇੱਕ ਮਾਲਵੇ ਦੇ ਵਿੱਚ ਬਹੁਤ ਵੱਡਾ ਕੱਦ ਜਿਹੜੇ ਪਰਿਵਾਰ ਰੱਖਦੇ ਸੀ, ਅੱਜ ਉਹ ਗਿਣਤੀ ਮਿਣਤੀ ਦੇ ਵਿੱਚ ਨਹੀਂ ਆਉਂਦੇ। ਹਾਲਾਂਕਿ ਉਸ ਤੇ ਚਰਚਾ ਇੱਕ ਵੱਖਰੇ ਐਪੀਸੋਡ ਦੇ ਵਿੱਚ ਹੋ ਸਕਦੀ ਹੈ, ਪਰ ਉਹ ਚਰਚਾ ਨਾਲ ਕਰਨੀ ਇਸ ਲਈ ਲਾਜ਼ਮੀ ਆ ਕਿਉਂਕਿ ਉਹ ਵੀ ਇੱਕ ਵੱਡੇ ਨਾਮ ਸੀ ਜਿਨ੍ਹਾਂ ਨੂੰ ਅੱਜ ਸਿਆਸੀ ਜਿਹੜਾ ਹੈਗਾ ਰੁਤਬਾ ਬਹਾਲ ਕਰਨ ਦੇ ਲਈ ਜਦੋਜਹਿਦ ਕਰਨੀ ਪੈ ਰਹੀ ਹੈ।
ਹੂੰ
ਬਰਨਾਲਾ ਪਰਿਵਾਰ ਦੀ ਗੱਲ ਕਰ ਲਈਏ ਅਸੀਂ ਇਸ ਦੇ ਨਾਲ ਹੀ ਟੌਹੜਾ ਪਰਿਵਾਰ ਦੀ ਗੱਲ ਕਰ ਲਈਏ, ਅਸੀਂ ਇਸ ਦੇ ਨਾਲ ਹੀ ਹਰਚੰਦ ਸਿੰਘ ਬਰਾੜ ਪਰਿਵਾਰ ਦੀ ਗੱਲ ਕਰ ਲਈਏ, ਜਗਮੀਤ ਸਿੰਘ ਬਰਾੜ ਪਰਿਵਾਰ ਦੀ ਗੱਲ ਕਰ ਲਈਏ, ਖੁੱਡੀਆਂ ਪਰਿਵਾਰ ਦਾ ਪੋਲੀਟੀਕਲੀ ਸਰਵਾਈਵਲ ਦੇਖੋ ਕਿੰਨੇ ਸਾਲਾਂ ਬਾਅਦ ਹੋਇਆ, ਕਿੰਨੇ ਸਾਲਾਂ ਬਾਅਦ ਉਹ ਅੱਗੇ ਆਏ।
ਜੀ, ਬਿਲਕੁਲ। ਹੂੰ
ਭਾਈ ਸ਼ਮਿੰਦਰ ਦਾ ਪਰਿਵਾਰ, ਭਾਈ ਕੁੱਕੂ ਦਾ ਪਰਿਵਾਰ ਜਿਹੜਾ ਹੈਗਾ ਉਹ ਹਾਲੇ ਵੀ ਆਪਣੇ ਰਾਜਨੀਤਿਕ ਕਰੀਅਰ ਨੂੰ ਮੁੜ ਸਥਾਪਿਤ ਕਰਨ ਦੇ ਲਈ ਜਦੋਜਹਿਦ ਕਰ ਰਿਹਾ। ਤਾਂ ਮਾਲਵੇ ਦੇ ਵਿੱਚ ਇੱਕ ਕਹਾਵਤ ਹੈਗੀ ਆ, ਇੱਕ ਵਾਰੀ ਜੇਕਰ ਤੁਸੀਂ ਫਿਸਲ ਗਏ, ਦੂਜੀ ਵਾਰ ਤੁਹਾਨੂੰ ਉਸ ਮੁਕਾਮ ਤੇ ਆਉਣ ਦੇ ਲਈ ਬਹੁਤ ਕੁਝ ਮਿਹਨਤ ਕਰਨੀ ਪਵੇਗੀ। ਔਰ ਇਸ ਸਮੇਂ ਸੁਖਦੇਵ ਸਿੰਘ ਢੀਂਡਸਾ ਬਿਟਵੀਨ ਦੀ ਪਾਰਟੀ ਬਹੁਤ ਵੱਡੀ ਚੁਣੌਤੀ ਅਕਾਲੀ ਦਲ ਦੇ ਲਈ ਹੈਗੀ, ਖਾਸ ਤੌਰ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਖਾਸ ਤੌਰ ਤੇ ਬਾਦਲ ਪਰਿਵਾਰ ਦੇ ਲਈ ਇੱਕ ਵੱਡੀ ਚੁਣੌਤੀ ਹੈਗੀ। ਜਿਹੜਾ ਤੁਸੀਂ ਬਿਆਨ ਦੀ ਗੱਲ ਕੀਤੀ ਸੀ ਕਿ ਇੱਕ ਅਕਾਲੀ ਦਲ ਦੇ ਲੀਡਰ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜਿਹੜਾ ਕੋਈ ਜਾਂਦਾ ਜਾ ਸਕਦਾ, ਸ਼ਾਇਦ ਇਹ ਟੂ ਅਰਲੀ ਇਹੋ ਜਿਹੀਆਂ ਸਟੇਟਮੈਂਟ ਹੁੰਦੀਆਂ।
ਹੂੰ
ਔਰ ਢੀਂਡਸਾ ਸਾਹਿਬ ਦਾ ਮੁਕਾਬਲਾ ਉਹ ਲੋਕਾਂ ਦੇ ਨਾਲ ਕਦੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਢੀਂਡਸਾ ਸਾਹਿਬ ਨੇ ਪਾਰਟੀ ਦੇ ਤਮਾਮ ਉਤਰਾਅ ਚੜ੍ਹਾਅ ਦੇਖੇ ਨੇ।
ਹੂੰ
78 ਦੇਖਿਆ ਜਦੋਂ ਸਰਕਾਰਾਂ ਟੁੱਟੀਆਂ, 85 ਦੇਖਿਆ, 75 ਦੇਖਿਆ ਜਦੋਂ ਐਮਰਜੈਂਸੀ ਦੇ ਵਿੱਚ ਅੰਦਰ ਗਏ, 85 ਦਾ ਉਹ ਦੌਰ ਦੇਖਿਆ, 87 ਦਾ ਉਹ ਦੌਰ ਦੇਖਿਆ ਜਦੋਂ ਬਰਨਾਲਾ ਸਰਕਾਰ ਤੋੜੀ, 92 ਦਾ ਉਹ ਦੌਰ ਦੇਖਿਆ ਜਦੋਂ ਅਕਾਲੀ ਦਲ ਦੇ ਬਾਈਕਾਟ ਜਿਹੜੇ ਬਹੁਤ ਸਾਰੇ ਉਮੀਦਵਾਰਾਂ ਜਿਹੜਾ ਹੈਗਾ ਕਤਲ ਕਰ ਦਿੱਤਾ ਗਿਆ ਸੀ।
ਜੀ।
1997 ਤੋਂ ਬਾਅਦ ਜਦੋਜਹਿਦ ਤੋਂ ਬਾਅਦ ਜਦੋਂ ਸਰਕਾਰ ਬਣਦੀ ਹੈ, 93 ਜਿਹੜੇ ਹੈਗੇ ਵਿਧਾਇਕ ਜਿਹੜੇ ਹੈਗੇ ਨੇ ਅਕਾਲੀ ਦਲ ਦੇ ਜਿੱਤਦੇ ਨੇ, ਉਸ ਸਮੇਂ ਪੰਜਾਬ ਦੇ ਹਾਲਾਤ ਕੀ ਸੀ। ਇਸ ਤੋਂ ਬਾਅਦ 2007 ਤੋਂ ਲੈ ਕੇ 2017 ਤੱਕ ਦਾ ਤਮਾਮ ਹਾਲਾਤ ਜਿਹੜੇ ਹੈਗੇ ਨੇ ਸੁਖਦੇਵ ਸਿੰਘ ਢੀਂਡਸਾ ਨੇ ਦੇਖੇ। ਪਰਮਿੰਦਰ ਸਿੰਘ ਢੀਂਡਸਾ ਇੱਕ ਕੈਪੇਬਲ ਜਿਹੜੇ ਕਹਿ ਸਕਦੇ ਆ ਫਾਈਨਾਂਸ ਮਿਨਿਸਟਰ ਜਿਹੜੇ ਹੋਏ ਨੇ, ਜਿਨ੍ਹਾਂ ਨੇ ਇਕਨੋਮੀ ਪੰਜਾਬ ਨੂੰ ਸਟੇਬਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਅੱਜ ਪਰਮਿੰਦਰ ਸਿੰਘ ਢੀਂਡਸਾ ਦੀ ਰਾਜਨੀਤੀ ਦੇ ਸਾਹਮਣੇ ਜਿਹੜਾ ਹੈਗਾ, ਪਰਮਿੰਦਰ ਸਿੰਘ ਢੀਂਡਸਾ ਦੇ ਕੰਮ ਕਰਨ ਦੇ ਤਰੀਕੇ ਸਾਹਮਣੇ ਹਾਲੇ ਅਕਾਲੀ ਦਲ ਦੇ ਲੀਡਰ, ਕਿਸੇ ਵੀ ਲੀਡਰ ਦੇ ਕੋਲ ਇਸ ਜੋੜੀ ਦਾ ਸਾਹਮਣਾ ਕਰਨ ਦੇ ਲਈ ਕੋਈ ਅੱਜ ਕੋਈ ਜੋੜੀ ਅੱਗੇ ਇਹਨਾਂ ਦੇ ਸਾਹਮਣੇ ਟਿਕ ਨਹੀਂ ਪਾਵੇਗੀ, ਕਿਉਂਕਿ ਬਹੁਤ ਕਦਾਵਰ ਨੇ, ਬਹੁਤ ਸਮਝਦਾਰ ਨੇ, ਸਿਆਸਤ ਨੂੰ ਸਮਝਣ ਵਾਲੇ ਲੀਡਰ ਨੇ ਢੀਂਡਸਾ ਪਿਓ ਪੁੱਤ।
ਜੀ, ਬਹੁਤ ਬਹੁਤ ਸ਼ੁਕਰੀਆ ਰਮਨ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ। ਤਾਂ ਬਣੇ ਰਹੋ ਸਾਡੇ ਸ਼ੋਅ ਟੂ the point ਦੇ ਨਾਲ ਤੇ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਆਪਣੀ ਰਾਏ ਵੀ ਇਸ ਪ੍ਰੋਗਰਾਮ ਦੇ ਬਾਰੇ ਜ਼ਰੂਰ ਸਾਂਝੀ ਕਰਿਓ।